Hello, Desi cooking ਤੇ ਤੁਹਾਡਾ ਸਵਾਗਤ ਹੈ ਜੀ। ਅੱਜ ਬਣਾਵਾਂਗੇ ਆਲੂ ਸ਼ਿਮਲਾ ਮਿਰਚ ਦੀ ਸਬਜ਼ੀ ਆਪਾਂ। ਇਹਦੇ ਵਾਸਤੇ ਆਪਾਂ ਅੱਧਾ ਕਿਲੋ ਸ਼ਿਮਲਾ ਮਿਰਚ ਲਈ ਹੈ, ਇਹ ਆ ਚਾਰ ਆਲੂ ਲਏ ਆਪਾਂ। ਇੱਧਰ ਆਪਾਂ ਪਿਆਜ਼ ਬਰੀਕ ਕੱਟ ਲਏ, ਇੱਧਰ ਟਮਾਟਰ ਵੀ ਬਰੀਕ ਕੱਟ ਲਿਆ। ਹੁਣ ਇਹ ਸਾਰੀਆਂ ਚੀਜ਼ਾਂ ਨੂੰ ਆਪਾਂ ਕੱਟ ਲਾਂਗੇ। ਇਹ ਆਪਾਂ ਸ਼ਿਮਲਾ ਮਿਰਚ ਕੱਟ ਲਈ, ਇਸ ਤਰ੍ਹਾਂ ਚੌਰਸ ਪੀਸ ਕਰ ਲਏ ਆਪਾਂ ਇਸ ਤਰ੍ਹਾਂ। ਤੇ ਇੱਧਰ ਆਪਾਂ ਆਲੂ ਕੱਟ ਲਏ, ਇਹ ਵੀ ਆਲੂ ਵੀ ਆਪਾਂ ਚੌਰਸ ਪੀਸ ਹੀ ਕਰੇ ਆ। ਇਹਨਾਂ ਨੂੰ ਦੋ ਤਿੰਨ ਵਾਰੀ ਆਪਾਂ ਦੋਨਾਂ ਚੀਜ਼ਾਂ ਨੂੰ ਚੰਗੀ ਤਰ੍ਹਾਂ ਧੋ ਲਿਆ। ਇੱਧਰ ਆਪਾਂ ਕੜਾਈ ਰੱਖ ਲਈ ਹੈ ਜੀ। ਹੁਣ ਆਪਾਂ ਇਹਦੇ 'ਚ ਸਰ੍ਹੋਂ ਦਾ ਤੇਲ ਪਾਵਾਂਗੇ। ਆਪਾਂ ਸਰ੍ਹੋਂ ਦੇ ਤੇਲ 'ਚ ਹੀ ਬਣਾਵਾਂਗੇ। ਇਹ ਆਪਾਂ ਸਰ੍ਹੋਂ ਦਾ ਤੇਲ ਲੈ ਲਿਆ। ਇੱਧਰ ਆਪਣਾ ਤੇਲ ਗਰਮ ਹੋ ਗਿਆ ਜੀ। ਹੁਣ ਆਪਾਂ ਇਹਦੇ 'ਚ ਬਰੀਕ ਕੱਟੇ ਹੋਏ ਪਿਆਜ਼ ਪਾ ਦਾਂਗੇ। ਇਹਨਾਂ ਨੂੰ ਆਪਾਂ ਦੋ ਤਿੰਨ ਮਿੰਟ ਭੁੰਨ ਲਾਂਗੇ ਚੰਗੀ ਤਰ੍ਹਾਂ। ਜੇਕਰ ਤੁਸੀਂ ਸਾਬਤ ਜੀਰਾ ਪਾਉਣਾ ਤਾਂ ਉਹ ਤੁਸੀਂ ਪਹਿਲਾਂ ਹੀ ਤੇਲ 'ਚ ਪਾ ਸਕਦੇ ਆ। ਅਸੀਂ ਜੀਰਾ ਕੁੱਟਿਆ ਹੋਇਆ ਬਰੀਕ ਮਸਾਲੇ 'ਚ, ਅਸੀਂ ਮਸਾਲੇ ਦੇ ਨਾਲ ਹੀ ਪਾਉਂਦੇ ਹਾਂ ਜੀ। ਆਪਣੇ ਪਿਆਜ਼ ਥੋੜ੍ਹੇ ਜਿਹੇ ਭੁੱਜ ਗਏ ਆ। ਹੁਣ ਆਪਾਂ ਨਾਲ ਹੀ ਇਹਦੇ ਬਰੀਕ ਕੱਟਿਆ ਹੋਇਆ ਟਮਾਟਰ ਐਡ ਕਰਾਂਗੇ। ਇਹ ਰਹਿ ਗਿਆ ਵਿੱਚੋਂ ਸਾਈਡ ਤੇ। ਆਪਣੇ ਟਮਾਟਰ ਤੇ ਪਿਆਜ਼ ਸੌਫਟ ਹੋ ਗਿਆ। ਜੇ ਤੁਸੀਂ ਇਹਦੇ 'ਚ ਅਦਰਕ ਲਸਣ ਦਾ ਪੇਸਟ ਪਾਉਣਾ ਚਾਹੁੰਦੇ ਹੋ ਤਾਂ ਉਹ ਵੀ ਪਾ ਸਕਦੇ ਆ, ਪਰ ਅਸੀਂ ਨਹੀਂ ਪਾਇਆ ਗਾ। ਹੁਣ ਅੱਧਾ ਚਮਚਾ ਪਾਵਾਂਗੇ ਆਪਾਂ ਕੁੱਟਿਆ ਹੋਇਆ ਜੀਰਾ। ਇਹਦਾ ਪਾਊਡਰ ਬਣਾ ਲਿਆ ਆਪਾਂ ਜੀਰੇ ਦਾ। ਹੁਣ ਪਾਵਾਂਗੇ ਆਪਾਂ ਸਵਾਦ ਅਨੁਸਾਰ ਨਮਕ, ਅੱਧਾ ਚਮਚਾ ਪਾਵਾਂਗੇ ਆਪਾਂ ਹਲਦੀ ਪਾਊਡਰ ਦਾ, ਇਹ ਪਾਵਾਂਗੇ ਆਪਾਂ ਧਨੀਆ ਪਾਊਡਰ, ਥੋੜ੍ਹਾ ਜਿਹਾ ਪਾਵਾਂਗੇ ਆਪਾਂ ਗਰਮ ਮਸਾਲਾ, ਇਹ ਆਪਾਂ ਪਾਵਾਂਗੇ ਲਾਲ ਮਿਰਚ ਦਾ ਪਾਊਡਰ, ਥੋੜ੍ਹੀ ਜਿਹੀ ਆਪਾਂ ਪਾਵਾਂਗੇ ਕਲਰ ਵਾਸਤੇ ਕਸ਼ਮੀਰੀ ਲਾਲ ਮਿਰਚ। ਇਹ ਸਬਜ਼ੀ ਆਪਾਂ ਬੇਸਿਕ ਮਸਾਲਿਆਂ ਨਾਲ ਹੀ ਬਣਾਵਾਂਗੇ ਜੀ। ਆਪਣੇ ਮਸਾਲੇ ਭੁੱਜ ਗਏ ਜੀ। ਇਹ ਅੱਧੀ ਕੌਲੀ ਆਪਾਂ ਇਹਦੇ 'ਚ ਪਾਣੀ ਦੀ ਐਡ ਕਰਾਂਗੇ। ਆਪਣਾ ਮਸਾਲਾ ਚੰਗੀ ਤਰ੍ਹਾਂ ਪੱਕ ਗਿਆ। ਹੁਣ ਆਪਾਂ ਇਹਦੇ 'ਚ ਪਹਿਲਾਂ ਆਲੂ ਪਾਵਾਂਗੇ। ਆਲੂਆਂ ਨੂੰ ਆਪਾਂ ਪੰਜ ਕੁ ਮਿੰਟ ਸੇਕ ਲਵਾਵਾਂਗੇ ਢੱਕ ਕੇ, ਤਾਂ ਕਿ ਥੋੜ੍ਹੇ ਜਿਹੇ ਸੌਫਟ ਹੋ ਜਾਣ। shimla mirch ਆਪਾਂ ਬਾਅਦ 'ਚ ਪਾਵਾਂਗੇ। ਆਪਣੇ ਆਲੂਆਂ ਨੂੰ ਪੰਜ ਕੁ ਮਿੰਟ ਸੇਕ ਲੱਗ ਗਿਆ ਜੀ। ਹੁਣ ਆਪਾਂ ਨਾਲ ਹੀ ਇਹਦੇ shimla mirch ਪਾ ਦਾਂਗੇ। ਚੰਗੀ ਤਰ੍ਹਾਂ ਦੋਨੇ ਚੀਜ਼ਾਂ ਨੂੰ ਮਿਕਸ ਕਰ ਦਾਂਗੇ। ਹੁਣ ਇਹਨੂੰ ਆਪਾਂ ਢੱਕ ਕੇ ਪਕਾਵਾਂਗੇ ਦਸ ਮਿੰਟ ਵਾਸਤੇ। ਆਪਣੀ ਆਲੂ ਸ਼ਿਮਲਾ ਮਿਰਚ ਦੀ ਸਬਜ਼ੀ ਬਣ ਕੇ ਤਿਆਰ ਹੈ ਜੀ। ਹੁਣ ਆਪਾਂ ਇਹਨੂੰ ਥੱਲੇ ਲਾ ਲਾਂਗੇ। ਇਹ ਦਸ ਮਿੰਟਾਂ 'ਚ ਪੱਕ ਕੇ ਤਿਆਰ ਹੋ ਗਈ ਹੈ। ਬਹੁਤ ਹੀ ਜਲਦੀ ਬਣਨ ਵਾਲੀ ਸਬਜ਼ੀ ਹੈ ਇਹ। ਹੁਣ ਆਪਾਂ ਇਹਨੂੰ ਥੱਲੇ ਲਾਵਾਂਗੇ। ਹੁਣ ਆਪਾਂ ਸਬਜ਼ੀ ਨੂੰ ਸਰਵ ਕਰਾਂਗੇ। ਆਪਣੀ ਆਲੂ ਸ਼ਿਮਲਾ ਮਿਰਚ ਦੀ ਸਬਜ਼ੀ ਬਣ ਕੇ ਤਿਆਰ ਹੈ ਜੀ। ਇਹ ਗਰਮੀਆਂ ਦੀ ਸਪੈਸ਼ਲ ਸਬਜ਼ੀ ਹੈ ਜੀ। ਜੇਕਰ ਤੁਹਾਨੂੰ ਸਾਡੀ ਵੀਡੀਓ ਚੰਗੀ ਲੱਗੇ, ਲਾਈਕ ਕਰਿਓ, ਸ਼ੇਅਰ ਕਰਿਓ, ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਸਾਡੀ ਰੈਸਪੀ ਕਿੱਦਾਂ ਦੀ ਲੱਗੀ। ਜੇਕਰ ਸਾਡੇ ਚੈਨਲ 'ਤੇ ਪਹਿਲੀ ਵਾਰ ਆਏ ਹੋ, ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਕੇ ਜਾਇਓ।